ਹਾਏ ਹਾਏ, ਆ ਸੁੱਕੀਆਂ ਪਈਆਂ ਪਾਥੀਆਂ ਜਿਹੀਆਂ। ਐ ਨਹੀਂ, ਉਹ ਤਾਂ ਬਥੇਰਾ ਫਿਰਦੀ ਰਹੂਗੀ ਟਾਲ ਮਟੋਲੇ ਕਰਦੀ, ਕਿਸੇ ਨੂੰ ਡੀਕਦੀ।
ਉਹ ਮਾਂ ਬਿਮਾਰ ਹੋ ਜਾਏਗੀ, ਦੱਸ ਦੁਪਹਿਰੇ ਲੱਗੀ ਪਈ ਐ। ਉਹ ਕਾ ਮੀਤ ਕਰ ਲੂਗੀ ਜਾਂ ਗਗਨ ਕਰ ਲੂਗੀ।
ਆ ਗਿਆ ਤੂੰ? ਅੱਛਾ, ਮੀਤ ਤਾਂ ਰੋਜ਼ ਹੀ ਉਹ ਕਰਦੀ ਐ ਪਾਥੀਆਂ ਲੋਟ, ਗਗਨ ਕਰ ਲੂਗੀ। ਤੇ ਮੈਂ ਤਾਂ ਐ ਡਿੱਕੀ ਨਿਕਲੀ ਤਾਂ ਮੈਂ ਆਏ ਸੀ, ਮੈਂ ਆਖਿਆ ਉਹ ਪੱਥਰ ਵਾਲਾ ਨਾ ਆਉਂਦਾ ਹੋਵੇ ਕਿਤੇ ਟਰੱਕ ਆ ਤੇ ਇੱਟਾਂ ਦੀ ਟਰਾਲੀ ਨਾ ਆਉਂਦੀ ਹੋਵੇ, ਕਦੋਂ ਕਾਊਗੀ ਉਹ?
ਹਾਂ। ਉਹ ਮਾਂ ਭੱਠਾ ਬੰਦ ਸੀਗਾ ਤੇ ਨਾਲੇ ਜਿਹੜੀ 1.5 ਨੰਬਰ ਦੀ ਇੱਟ ਸੀ ਨਾ, ਉਹ ਮੈਂ ਕਿਹਾ ਕਾਹਨੂੰ ਕੋਠੀ ਚ ਲਾਉਣੀ ਐ, ਐਵੇਂ ਕੋਠੀ ਖਰਾਬ ਹੋ ਜਾਊਗੀ, ਤਾਂ ਫਿਰ ਮੈਂ ਇੱਟ ਮੰਗਾਈ ਨਹੀਂ।
ਵੇ ਅੱਛਾ ਠੀਕ ਹੈ, ਤੇਰੀ ਗੱਲ ਮੰਨ ਲਈ, ਇੱਟ ਤਾਂ 1.5 ਨੰਬਰ ਦੀ ਸੀ। ਚੱਲ ਭਾਈ ਜੇ ਤੂੰ ਕਹਿ ਤਾ ਭੱਠਾ ਵੀ ਬੰਦ ਹੋਊ, ਤੇਰੀ ਮੈਂ ਮੰਨ ਲੈਣੀ ਐ। ਪਰ ਜਿਹੜਾ ਰਾਜਸਥਾਨ ਚ ਗਿਆ ਸੀ ਮਾਰਬਲ ਲੈਣ, ਉਹ ਕਿਉਂ ਨਹੀਂ ਆਇਆ? ਉਹ ਵੀ 1.5 ਨੰਬਰ ਹੈ।
ਉਹ ਮਾਂ ਉਹ ਪਤਾ ਕੀ ਹੋਇਆ, ਆ ਮੀਂਹ ਜਿਹਦਾ ਨਹੀਂ ਆਇਆ ਹੋਇਆ, ਉਹ ਰਾਜਸਥਾਨ 'ਚ ਵੀ ਪਾਣੀ ਬਾਹਲਾ ਆਇਆ ਹੋਇਆ। ਉਹ ਕਹਿੰਦੇ 15 ਕੁ ਦਿਨ ਠਹਿਰ ਕੇ ਭੇਜਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, 15 ਦਿਨ ਠਹਿਰ ਕੇ ਭੇਜ ਦੇ। ਤੇ ਨਾਲੇ ਤੂੰ ਇੰਨਾ ਉਹ ਕਿਉਂ ਕਰੀ ਜਾਂਦੀ ਐ, ਘਰੇ ਹੀ ਆਊਗਾ ਸਮਾਨ, ਮੈਂ ਦੱਸ ਕੀ ਬਾਹਰ ਪੈਸੇ ਖਰਚਾ, ਤੂੰ ਤਾਂ ਉਹੀ ਗੱਲਾਂ ਮਾਂ ਤੇਰੇ ਕੋਲ।
ਅੱਛਾ, ਨਾ ਨਾ, ਮੇਰਾ ਪੁੱਤ ਤਾਂ ਬਾਹਰ ਰੁਪਈਆ ਵੀ ਨਹੀਂ ਖਰਚਦਾ, ਐਂ ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਮੇਰੇ ਪੁੱਤ ਤੇ ਵੀ ਇਹ ਤਾਂ ਨਾ ਤਾਂ ਭਾਈ 5 ਰੁਪਈਏ ਕਿਸੇ ਨੂੰ ਦੇਵੇ ਹੈ, ਨਾ ਬੇਫਾਲਤੂ ਰੁਪਈਆ ਖਰਚੇ। ਤੇ ਪਰ ਤੂੰ ਮੈਨੂੰ ਇਹ ਗੱਲ ਕਹੀ ਸੀ ਪੁੱਤ ਵੀ ਜਿੰਨਾ ਚਿਰ ਆਪਾਂ ਰੁਪਈਏ ਨਹੀਂ ਦਿੰਦੇ, ਤੇ ਜਦੋਂ ਪੈਸੇ ਦੇ ਤੇ ਮਾਂ ਨਾਲ ਦੀ ਨਾਲ ਆਪਣੇ ਪੱਥਰ ਆ ਜਾਊਗਾ, ਇੱਟਾਂ ਆ ਜਾਣਗੀਆਂ, ਸਾਰਾ ਕੁਝ ਇਕੱਠਾ ਹੀ ਆ ਜਾਊਗਾ।
ਹਾਂ, ਉਹ ਤਾਂ ਗੱਲ ਮਾਂ ਤੂੰ ਮੈਂ ਕਹੀ ਸੀ, ਮੈਨੂੰ ਪਤਾ, ਫਿਰ ਹੁਣ ਕਈ ਵਾਰੀ ਕੋਈ ਅੜਚਣਾ ਲੱਗ ਜਾਂਦੀ ਹੁੰਦੀ ਹੈ। ਚੱਲ ਕੋਈ ਨਾ, 15 ਦਿਨ ਲੇਟ ਸਹੀ ਕੰਮ ਚਲਾ ਲਾਂਗੇ, ਹੋਰ ਕੀ ਹੈ ਫਿਰ।
ਅੱਛਾ
ਹਾਂ ਚੱਲ ਫਿਰ ਮੈਂ ਤਾਂ ਜਾਣਾ ਹੈ।
ਚੱਲ, ਹੁਣ ਬਾਹਲੀ ਕਾਹਲੀ ਜੀ ਨਹੀਂ ਹੋਈ ਪਈ ਤੈਨੂੰ ਜਾਣ ਦੀ?
ਉਹ ਕਾਹਲੀ ਫਿਰ ਤੈਨੂੰ ਪਤਾ 100 ਕੰਮ ਜੇ ਹੁੰਦੇ ਆ।
ਹਾਂ ਅੱਛਾ,
ਕੀ ਹੋਇਆ ਨਾਲੇ ਤੈਨੂੰ, ਤੂੰ ਤਾਂ ਉਹੀ ਉਹ ਕਰੀ ਜਾਂਦੀ ਰਹਿੰਦੀ ਆ, ਦੱਸ ਮੇਰੇ ਤੇ ਸ਼ੱਕ, ਇੰਨੇ ਪੈਸੇ ਕਮਾਉਣਾ, ਪਹਿਲਾਂ ਕਦੇ ਪੁੱਛਿਆ ਨਹੀਂ, ਅੱਜ ਤੂੰ ਪੰਜੀ ਪੰਜੀ ਦਾ ਹਿਸਾਬ ਲਈ ਜਾਂਦੀ ਹੈ।
ਨਾ ਨਾ, ਮੈਂ ਕਾਹਨੂੰ ਸ਼ੱਕ ਕਰਦੀ ਆ। ਤੇ ਅੱਛਾ, ਸਾਰੇ ਪੈਸੇ ਤੂੰ ਪੱਥਰ ਵਾਲੇ ਨੂੰ ਦੇ ਆਇਆ ਫਿਰ ਹੈ?
ਹਾਂ ਹੁਣ ਕੁਛ ਪੱਥਰ ਵਾਲੇ ਨੂੰ ਦੇ ਆਇਆ ਸੀਗਾ, ਕੁਛ ਉਹਨੂੰ ਦੇਤੇ ਸੀਗੇ ਮਿਸਤਰੀ ਨੂੰ ਜਿਹਨੂੰ ਠੇਕਾ ਦਿੱਤਾ।
ਅੱਛਾ,
ਹਾਂ ਉਹ ਪੈਸੇ ਜੇ ਪੂਰੇ ਹੋ ਗਏ ਬਸ।
ਤੇ ਮਿਸਤਰੀ ਦੇ ਕੋਈ ਸੱਟ ਸੁੱਟ ਤਾਂ ਨਹੀਂ ਵੱਜੀ ਸੀ?
ਨਾ ਸੱਟ ਤਾਂ ਕੀ ਵੱਜਣੀ ਆ ਉਹਦੇ, ਮੈਂ ਤਾਂ ਨਹੀਂ ਪਤਾ ਕੀਤਾ ਹੈਗਾ।
ਅੱਛਾ, ਤੈਨੂੰ ਤਾਂ ਪਤਾ ਨਹੀਂ ਹੈ ਨਾ, ਜੇ ਮੇਰਾ ਪੁੱਤ ਮਿਸਤਰੀ ਕੋਲ ਗਿਆ ਹੋਵੇ ਤਾਂ ਪਤਾ ਹੋਵੇ ਹਨਾ।
ਨਾ ਨਾ
ਤੇ ਤੂੰ ਗਿਆ ਹੀ ਨਹੀਂ ਮਿਸਤਰੀ ਕੋਲੇ, ਤੈਨੂੰ ਕੀ ਪਤਾ ਹੋਊਗਾ?
ਲੈ ਮਾਂ ਕਮਾਲ ਕਰਦੀ ਐ, ਮੈਂ ਠੇਕੇਦਾਰ ਕੋਲ ਗਿਆ।
ਹਰਾਮ ਜਦਿਆ ਕਰਦਾ ਠੇਕੇਦਾਰ ਕੋਲੇ ਗਿਆ ਨਾ, 40,000 ਤਾਂ ਉਹਦੇ ਬੱਬਰ 'ਚ ਪਾਇਆ, ਉਹਦੇ ਪਿਓ ਨੂੰ ਫੜਾਇਆ।
ਉਹ ਕਿਹਦੇ ਪਿਓ ਨੂੰ ਫੜਾਇਆ?
ਹਾਂ, ਗਗਨ ਦੇ ਨੂੰ।
ਅੱਛਾ
ਹਾਂ, ਹੁਸ਼ਿਆਰੀਆਂ ਕਰਦਾ ਮੇਰੇ ਕੋਲੇ, ਮੈਨੂੰ ਬੁੱਧੂ ਬਣਾਉਂਦਾ।
ਨਾ ਉਹ ਤੈਨੂੰ ਕਿਹਨੇ ਦੱਸਿਆ ਸੀ ਮਾਂ?
ਅੱਛਾ, ਤੇਰਾ ਖਿਆਲ ਹੈ ਵੀ ਮਾਂ ਨੂੰ ਕਿਸੇ ਦਾ ਪਤਾ ਨੀ ਲੱਗਦਾ? ਆ ਜਿਹੜੇ ਮੇਰੇ ਚਿੱਟੇ ਆਏ ਨੇ, ਧੁੱਪ 'ਚ ਨਹੀਂ ਆਏ, ਬੁੜੀ ਐ ਹੋ ਗਈ ਮੈਂ, ਆਹੀ ਕੁਛ ਦੇਖਿਆ।
ਚੱਲ ਕੋਈ ਨਾ ਮਾਂ, ਰਿਸ਼ਤੇਦਾਰ ਆ ਫਿਰ ਵੀ, ਜੇ ਕੰਮ ਆ ਗਏ ਫਿਰ ਕਿੱਡੀ ਗੱਲ ਆ। ਪੈਸੇ ਲੈ ਕੇ ਮੈਂ ਜਾਂਦਾ ਤਾਂ ਉਧਰ ਨੂੰ ਹੀ ਸੀਗਾ, ਉਹਦਾ ਪਿਓ ਦਾ ਫੋਨ ਆ ਗਿਆ ਸੀ ਗਗਨ ਦਾ, ਕਹਿੰਦਾ ਐ ਕਰਕੇ ਆਪਰੇਸ਼ਨ ਹੋਇਆ, ਉੱਥੇ ਪੈਸਿਆਂ ਦੀ ਲੋੜ ਸੀਗੀ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਮਿਸਤਰੀ ਇਹਨਾਂ ਨਾਲ ਪੱਥਰ ਵਾਲਿਆਂ ਨਾਲ ਗੱਲ ਕੀਤੀ, ਇਹ ਕਹਿੰਦੇ 15-20 ਦਿਨ ਲੱਗਣਗੇ ਫੇਰ ਮਾਲ ਭੇਜਾਂਗੇ, ਇੰਨੇ ਚ ਉਹ ਮੋੜ ਹੀ ਦੇਣਗੇ, ਕੋਈ ਨਾ ਉਧਾਰੇ ਹੀ ਦਿੱਤੇ ਆ, ਮੈਂ ਕਿਹੜਾ ਊਂ ਦੇ ਕੇ ਆਇਆ।
ਤੂੰ ਤਾਂ ਉਧਾਰੇ ਦੇਤੀ, ਮੰਨ ਲਈ ਮੈਂ ਗੱਲ ਨਾ, ਫਿਰ ਤੂੰ ਮੇਰੇ ਕੋਲੇ ਕਿਉਂ ਨਹੀਂ ਦੱਸਿਆ? ਆ ਚਲਾਕੀਆਂ ਜਿਹੀਆਂ ਕਿਉਂ ਕਰਦਾ ਤੂੰ?
ਦੱਸ। ਮਾਂ ਤੂੰ ਤਾਂ ਨਾ ਉਹੀ ਮੇਰੇ ਤੇ ਨਾ ਉਹ ਗੁੱਸੇ ਹੋਈ ਜਾਂਦੀ ਆ। ਦੱਸਣ ਦਾ ਟਾਈਮ ਤਾਂ ਤਾਂ ਹੋਵੇ ਜੇ ਮੈਨੂੰ ਘਰੇ ਪਤਾ ਹੋਵੇ। ਮੈਨੂੰ ਤਾਂ ਜਾਂਦੇ ਨੂੰ ਫੋਨ ਆਇਆ ਸੀ। ਚੰਗਾ ਮੈਂ ਤਾਂ ਚਾਹ ਪੀਣਾ, ਤੂੰ ਤਾਂ ਹੋਰ ਹੀ ਗੱਲਾਂ ਲੱਗ ਗਈ।
ਹਾਂ ਦੇਖ ਹੁਣ ਸੱਚੀ ਗੱਲ ਕਹਿਤੀ, ਹੁਣ ਟੱਪਣਾ ਹੀ ਆ। ਹੁਸ਼ਿਆਰੀਆਂ ਤਾਂ ਦੇਖ ਕੀ ਕਰਦਾ। ਜੇ ਕਿਤੇ ਉਹਦਾ ਗਗਨ ਦਾ ਪਿਓ ਨਾ ਆਉਂਦਾ, ਸਾਨੂੰ ਕਿਹੜਾ ਪਤਾ ਲੱਗਦਾ ਸੀ? ਤੇ ਇਹ ਕਿਹੜਾ ਹੁਣ ਕਿਹੜਾ ਪੈਰ ਤੇ ਪਾਣੀ ਪੈਣ ਦਿੰਦਾ। ਕੋਈ ਗੱਲ ਨਹੀਂ, ਹੁਣ ਮੀਤ ਲਊ ਇਹਦੀ ਸਾਰ, ਦੇਖੀ ਤਾਂ ਜਾ ਤਾਂ ਸਹੀ ਤੂੰ ਘਰੇ।
ਓਏ ਹੋਏ। ਮਾਂ ਵੀ ਨਾ ਹੱਦ ਕਰਦੀ ਐ, ਆਉਂਦੇ ਸਾਰ ਕਲੇਸ਼ ਪਾ ਕੇ ਬਹਿ ਗਈ।
ਕਿਉਂ, ਮਾਂ ਨੇ ਕਾਹਦਾ ਕਲੇਸ਼ ਪਾ ਲਿਆ? ਨਾਲੇ ਤੁਸੀਂ ਕਿੱਥੋਂ ਆਏ ਹੋ ਹੁਣ?
ਉਹ ਮੈਂ ਤਾਂ ਕੰਮ ਗਿਆ ਹੋਇਆ ਸੀ, ਦੱਸ ਕੇ ਤਾਂ ਗਿਆ ਸੀ। ਮੇਰੀ ਗੱਲ ਸੁਣ, ਬਾਕੀ ਗੱਲਾਂ ਤਾਂ ਬਾਅਦ ਚ ਕਰਾਂਗੇ। ਭਾਬੀ ਨਾਲ ਚਾਹ ਬਣਾਈ ਜਾਂਦੀ ਐ, ਜਾਂ ਘੁੱਟ ਕੇ ਚਾਹ ਪਾ ਕੇ ਲਿਆ ਉੱਥੋਂ।
ਅੱਛਾ, ਆਉਂਦੇ ਆਉਂਦੇ ਨੇ ਨਿਗਾਹ ਮਾਰ ਲਈ ਵੀ ਮੇਰੀ ਭਾਬੀ ਕੀ ਕੰਮ ਕਰੀ ਜਾਂਦੀ ਹੈ, ਹੈਂ?
ਹੁਣ ਉੱਥੋਂ ਆਉਣਾ, ਰਸੋਈ 'ਚ ਨਿਗਾਹ ਵੱਜ ਹੀ ਜਾਂਦੀ ਐ, ਇਹਦੇ 'ਚ ਕੀ ਗੱਲ ਐ?
ਤੇ ਫਿਰ ਜਦੋਂ ਚਾਹ ਪਾਈ ਜਾਂਦੀ ਸੀ ਗਾਹਾਂ ਮੈਨੂੰ ਕਹਿੰਦੇ ਹੋ ਚਾਹ ਪਵਾ ਲਿਆ ਭਾਬੀ ਤੋਂ, ਤੇ ਫਿਰ ਚਾਹ ਦਾ ਕੱਪ ਫੜ ਹੀ ਲਿਆਉਂਦੇ ਉਹਦੇ ਤੋਂ।
ਤੂੰ ਨਾ ਕੋਈ ਡੱਕਾ ਤੋੜੀ, ਜਦੋਂ ਤੈਨੂੰ ਕਹਿਦਾ ਵੀ ਰੋਟੀ ਪਾ ਦੇ, ਗਗਨ ਨੂੰ ਕਹਿ ਦੇ, ਤੇ ਜੇ ਅੱਜ ਮੈਂ ਤੈਨੂੰ ਕਹਿਤਾ ਤੇ ਹੁਣ ਤੂੰ ਕਹੀ ਨਹੀਂ ਗਗਨ ਤੋਂ ਲੈ ਲੈ ਚਾਹ।
ਚਲੋ ਪਹਿਲਾਂ ਤਾਂ ਮੇਰਾ ਵੈਸੇ ਹੀ ਗੁੱਸਾ ਹੁੰਦਾ ਸੀ, ਗੱਲ ਕਰ, ਹੁਣ ਤਾਂ ਮੇਰਾ ਗੁੱਸਾ ਨਾ ਸ਼ੱਕ 'ਚ ਬਦਲ ਗਿਆ। ਨਾਲੇ ਮੇਰੀ ਗੱਲ ਸੁਣੋ, ਜਦੋਂ ਤੁਹਾਡਾ ਇੰਨਾ ਹੀ ਮੋਹ ਪਿਆਰ ਸੀ ਭਾਬੀ ਨਾਲ, ਤੇ ਫਿਰ ਮੇਰੇ ਨਾਲ ਵਿਆਹ ਕਰਾਉਣ ਦੀ ਕੀ ਲੋੜ ਸੀਗੀ?
ਮਾਰਿਆ ਨਾ ਪੁੱਠੇ ਦਾ ਲਫੇੜਾ, ਕੰਧ 'ਚ ਵੱਜੇਗੀ ਜਾ ਕੇ, ਗੱਲਾਂ ਦੇਖ ਕਿਹੋ ਜਿਹੀਆਂ ਕਰਦੀ ਐ।
ਹਜੇ ਮੇਰਾ ਲਪੇੜਾ ਮਾਰੋਗੇ ਆ ਕਿ ਕੰਧ 'ਚ ਵੱਜੇਗੀ, ਐ ਕਿਵੇਂ ਮਾਰੋਗੇ ਮੇਰੇ? ਇੱਕ ਤਾਂ ਗਲਤੀਆਂ ਕਰੋ, ਉੱਤੋਂ ਮੈਂ ਭੁਗਤਾਂ ਕਿਉਂ?
ਨਾ ਗਲਤੀ ਕੀ ਗਲਤੀ ਕਰ ਲਈ ਮੈਂ?
ਗਲਤੀ ਕਿਉਂ ਨਹੀਂ ਕੀਤੀ ਹੈਗੀ? ਗਲਤੀ ਇਹ ਜਦੋਂ 40-40 ਹਜ਼ਾਰ ਰੁਪਇਆ ਉਹਨੂੰ ਖਵਾਈ ਜਾਂਦੇ ਹੋ, ਹਜੇ ਗਲਤੀ ਨਹੀਂ ਕੀਤੀ। ਨਾ ਮੇਰੀ ਗੱਲ ਸੁਣ, ਮਾੜਾ ਜਿਹਾ ਘਰ ਪੱਟਣ ਤੋਂ ਪਹਿਲਾਂ ਇਹ ਦੇਖ ਲੈਂਦੇ ਵੀ ਬਾਹਰ ਤੀਵੀਆਂ ਬਥੇਰੀਆਂ ਨੇਗੀਆਂ, ਘਰੇ ਭਾਬੀ ਪਸੰਦ ਆਈ ਤੈਨੂੰ?
ਬਕਵਾਸ ਕਰਨ ਦੀ ਨਾ ਲੋੜ ਨਹੀਂ ਹੈਗੀ। ਨਾਲੇ ਮੈਂ ਉਹਨੂੰ ਭਾਬੀ ਘੱਟ ਭੈਣ ਜ਼ਿਆਦਾ ਸਮਝਦਾ। ਤੇ ਰਹੀ ਗੱਲ ਪੈਸੇ ਖਵਾਉਣ ਦੀ, ਪੈਸੇ ਕੋਈ ਮੈਂ ਇਹਨੂੰ ਸ਼ਾਪਿੰਗ ਨਹੀਂ ਕਰਾ ਕੇ ਆਇਆ ਹੈਗਾ। ਇਹਦੇ ਭਰਾ ਦਾ ਆਪਰੇਸ਼ਨ ਹੋਣਾ ਸੀਗਾ, ਠੀਕ ਹੈ? ਜਦੋਂ ਮੈਂ ਪੈਸੇ ਲੈ ਕੇ ਘਰੋਂ ਗਿਆ ਸੀਗਾ, ਮੈਨੂੰ ਅਚਾਨਚੱਕ ਫੋਨ ਆ ਗਿਆ, ਉਹੀ ਪੈਸੇ ਦੇ ਕੇ ਮੈਂ ਉਧਰ ਦੇ ਆਇਆ, ਅਗਲੇ ਕੋਲ ਨਹੀਂ ਹੈਗੇ ਸੀ। ਨਾਲੇ ਮੈਂ ਕਿਹੜਾ ਉਹ ਦੇ ਕੇ ਆਇਆ, ਉਹਦਾ ਪਿਓ ਕਹਿੰਦਾ ਮੈਂ 2-4 ਦਿਨਾਂ 'ਚ ਮੋੜ ਜੂੰਗਾ।
ਉਹਦੇ ਪਿਓ ਨੇ ਤਾਂ ਚੱਲ ਜਿਹੜਾ ਕਹਿਣਾ ਸੀ ਕਹਿਤਾ ਨਾ, ਤੁਹਾਡਾ ਫਰਜ਼ ਨਹੀਂ ਬਣਦਾ ਸੀਗਾ ਮੈਨੂੰ ਦੱਸਣ ਦਾ ਜਾਂ ਮਾਂ ਨੂੰ ਦੱਸਣ ਦਾ? ਜੇ ਐਡੀ ਸਪੱਤੇ ਸੀ ਨਾ ਤਾਂ ਸਾਰੇ ਟੱਬਰ ਦੇ ਸਾਹਮਣੇ ਦਿੰਦੇ, ਕਿਉਂ ਚੋਰੀਆਂ ਦਿੱਤੇ? ਕੋਈ ਗੱਲਬਾਤ ਸੀਗੀ ਤੁਹਾਡੀ?
ਮੇਰੀ ਗੱਲ ਸੁਣ ਲੈ, ਬਿਨਾਂ ਗੱਲ ਤੋਂ ਕਲੇਸ਼ ਪਾਉਣ ਦੀ ਲੋੜ ਨਹੀਂ ਹੈਗੀ। ਤੈਨੂੰ ਮੈਂ ਬੰਦਿਆਂ ਵਾਂਗੂ ਤਾਂ ਦੱਸੀ ਜਾਂਦਾ ਵੀ ਮੈਂ ਪੈਸੇ ਲੈ ਕੇ ਜਦੋਂ ਉਧਰੋਂ ਇੱਟਾਂ ਵਾਲੇ ਨੂੰ ਸਾਈ ਦੇਣ ਜਾਣਾ ਸੀ, ਉਦੋਂ ਫੋਨ ਆ ਗਿਆ, ਉਹਦੀ ਉਹਦੀ ਲੰਘ ਗਿਆ। ਬੰਦਾ ਤਾਂ ਸਾਹਾਂ ਤੇ ਪਿਆ। ਪਹਿਲਾਂ ਮੈਂ ਤੁਹਾਨੂੰ ਆ ਕੇ ਸਫਾਈਆਂ ਦਿੰਦਾ, ਪਹਿਲਾਂ ਬੰਦਾ ਬਚਾਉਣਾ ਜ਼ਰੂਰੀ ਨਹੀਂ ਹੈਗਾ?
ਚੱਲ ਮੇਰੀ ਗੱਲ ਸੁਣੋ, ਪਹਿਲਾਂ ਨਾ ਦੱਸਦੇ, ਰਾਤ ਨੂੰ ਸਾਰੀ ਰਾਤ ਮੇਰੇ ਕੋਲੇ ਪਏ ਸੀ, ਉਦੋਂ ਨਹੀਂ ਦੱਸ ਸਕਦੇ ਸੀਗੇ?
ਤੇਰਾ ਦਿਮਾਗ ਖਰਾਬ ਹੋ ਗਿਆ? ਰਾਤ ਨੂੰ ਤਾਂ ਮੈਂ ਘਰੇ ਹੀ ਨਹੀਂ ਆਇਆ ਹੈਗਾ।
ਘਰੇ ਨਹੀਂ ਆਇਆ, ਫੋਨ ਤੇ ਦੱਸ ਦਿੰਦੇ। ਮੈਨੂੰ ਕੀ ਪਤਾ ਹੁਣ ਪੈਸੇ ਤੁਸੀਂ ਕਿੱਦੇ ਦਿੱਤੇ ਆ?
ਫੋਨ ਤੇ ਦੱਸ ਦਿੰਦੇ।
ਕੋਈ ਜ਼ਰੂਰੀ ਤਾਂ ਨਹੀਂ ਵੀ ਉਸ ਰਾਤ ਨੂੰ ਹੀ ਪੈਸੇ ਦਿੱਤੇ ਆ, ਪਹਿਲਾਂ ਕਿਤੇ ਦਿੱਤੇ ਹੋਣਗੇ।
ਨਾ ਤੁਹਾਨੂੰ ਕਿਹਨੇ ਦੱਸਿਆ ਇਹ ਪੈਸਿਆਂ ਦਾ? ਉਹਦਾ ਪਿਓ ਹੀ ਦੱਸ ਕੇ ਗਿਆ ਨਾ। ਜੇ ਕਿਸੇ ਗੱਲ ਦੀ ਗਲਤੀ ਹੁੰਦੀ ਜਾਂ ਕੋਈ ਕਮੀ ਹੁੰਦੀ, ਉਹਦਾ ਪਿਓ ਕਿਉਂ ਆ ਕੇ ਦੱਸਦਾ?
ਹਾਂ, ਉਹਨੇ ਤਾਂ ਵਿਚਾਰੇ ਨੇ ਦੱਸਤੇ ਕਿਉਂਕਿ ਉਹ ਭਲਾ ਮਾਨਸ ਬੰਦਾ ਸੀ, ਉਹਨੂੰ ਨਹੀਂ ਪਤਾ ਸੀ ਤੁਹਾਡੇ ਵਿੱਚ ਆਪਸ ਵਿੱਚ ਕੀ ਚੱਲੀ ਜਾਂਦਾਗਾ। ਉਹਨੇ ਆ ਕੇ ਸਿੱਧਾ ਕਿਹਾ, ਪੁੱਤ ਮੈਂ ਤੁਹਾਡੇ ਪੈਸੇ ਮੋੜ ਦੂੰਗਾ, ਭੈਣ ਜੀ ਮੈਂ ਤੁਹਾਡੇ ਪੈਸੇ ਮੋੜ ਦੂੰਗਾ। ਸੱਚਾ ਸੀ ਉਹ ਬੰਦਾ।
ਤੇ ਮੋੜਨ ਵਾਸਤੇ ਇਹ ਜੇ ਦੱਬਣੇ ਹੁੰਦੇ ਉਹ ਦੱਸਦਾ ਕਿਉਂ? ਨਾਲੇ ਮੇਰੀ ਗੱਲ ਸੁਣ, ਮੈਂ ਆਪਦੇ ਭਰਾ ਦਾ ਫਰਜ਼ ਅਦਾ ਕੀਤਾ। ਜੇ ਉਹ ਇੱਥੇ ਹੈ ਨਹੀਂ ਤਾਂ ਮੇਰਾ ਹੱਕ ਬਣਦਾ ਵੀ ਉਹਦੇ ਸਹੁਰੀ ਜਾ ਕੇ ਕੋਈ ਦੁੱਖ ਤਕਲੀਫ 'ਚ ਮੈਂ ਦੇਖਾਂ। ਇਹ ਤੁਸੀਂ ਆਪਦੀਆਂ ਗੱਲਾਂ ਹੀ ਬਣਾਈ ਤੁਰੇ ਜਾਂਦੇ ਹੋ।
ਗੱਲਾਂ ਨਹੀਂ ਬਣਾਉਂਦੀਆਂ, ਗੱਲਾਂ ਜੇ ਤੂੰ ਕਰਨ ਨੂੰ ਸਾਨੂੰ ਮੌਕਾ ਦਿੱਤਾ ਨਾ ਫੇਰ ਜਾ ਕੇ ਬਣਾਈਆਂ। ਮਾਂ ਵੀ ਕੀ ਕਰੇ, ਮਾਂ ਕਹਿੰਦੀ ਹੈ ਕਿ ਚੱਲ ਕੋਈ ਨਹੀਂ ਮੈਂ ਪੁੱਛੂੰਗੀ ਉਹਨੂੰ, ਨਾ ਤੂੰ ਮਾਂ ਨੂੰ ਦੱਸਿਆ ਕੁਛ।
ਮੇਰੀ ਗੱਲ ਸੁਣ ਲੈ, ਨਾ ਤਾਂ ਇਹੋ ਜੀ ਗਗਨ ਆ ਤੇ ਨਾ ਇਹੋ ਜਿਹਾ ਮੈਂ ਆ। ਬੇਫਾਲਤੂ ਦਾ ਸ਼ੱਕ ਕਰੀ ਜਾਣਾ ਲੱਖ ਕਰੀ ਜਾਓ, ਕੋਈ ਨਾ 2-4 ਦਿਨਾਂ 'ਚ ਉਹ ਪੈਸੇ ਆ ਜਾਣਗੇ।
ਉਹ ਵਿਚਾਰਾ,
ਖਾਦੇ ਨਹੀਂ ਹੈਗੇ, ਗਰੀਬ ਜ਼ਰੂਰ ਨੇ ਉਹਨਾਂ ਦੇ ਘਰ ਦੇ, ਪਰ ਇਹ ਨਹੀਂ ਹੈਗਾ ਵੀ ਪੈਸੇ ਖਾ ਜਾਣਗੇ।
ਮੈਂ ਇਹ ਨਹੀਂ ਗੱਲ ਕਹਿੰਦੀ ਹੈਗੀ ਪੈਸੇ ਖਾ ਜਾਣਗੇ, ਗੱਲ ਤਾਂ ਮੈਂ ਇਹ ਕਰਦੀ ਆ ਵੀ ਜਿਹੜੇ ਤੂੰ ਚੋਰੀਆਂ ਦਿੱਤੇ ਤਾਂ ਕਿਉਂ ਦਿੱਤੇ, ਮੈਂ ਰੀਜਨ ਉਹ ਪੁੱਛ ਰਹੀ ਆ। ਉਹ ਸ਼ਨੀ ਵੀਰਾ ਵਿਚਾਰਾ ਵਗ ਜਾਂਦਾ ਗੱਡੀ ਲੈ ਕੇ, ਠੀਕ ਆ, ਉਹਦੇ ਬਾਰੇ ਨਹੀਂ ਕੋਈ ਸੋਚਿਆ ਵੀ ਬੰਦਾ ਉੱਥੇ ਫਿਰਦਾ ਤੀਵੀਂ ਤੋਂ ਬਿਨਾਂ।
ਫਾਲਤੂ ਦੀ ਨਾ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ। 20 ਵਾਰੀ ਤੈਨੂੰ ਦੱਸਤਾ ਵੀ ਭਾਈ ਰਾਹ 'ਚ ਫੋਨ ਆਇਆ ਮੇਰੇ ਕੋਲ, ਮੈਂ ਉਹਨੇ ਪੈਰੀ ਭੱਜਿਆ। ਨਹੀਂ ਅਗਲੇ ਕੋਲ ਪੈਸੇ ਜੁੜੇ ਹੈਗੇ ਸੀਗੇ, ਆਪਰੇਸ਼ਨ ਤਾਂ ਕਰਾਉਣਾ ਹੀ ਸੀਗਾ। ਪਹਿਲਾਂ ਮੈਂ ਤੁਹਾਨੂੰ ਆ ਕੇ ਦੱਸਦਾ, ਜ਼ਿਆਦਾ ਭਕਾਈ ਮਾਰਨ ਦੀ ਲੋੜ ਨਹੀਂ ਹੈਗੀ।
ਪਕਾਈ ਮੈਂ ਨਹੀਂ ਮਾਰਦੀ ਹੈਗੀ, ਪਕਾਈ ਤੁਸੀਂ ਮਾਰਦੇ ਹੋ। ਮੈਂ ਤਾਂ ਜਾਨੀ ਇੱਥੋਂ, ਠੀਕ ਹੈ ਨਾ? ਤੇਰੀ ਭਰਜਾਈ ਆ ਜੂਗੀ ਚਾਹ ਲੈ ਕੇ, ਪੀ ਲਿਆ ਉਹਦੇ ਕੋਲੋਂ ਲੈ ਕੇ ਚਾਹ।
ਜਾ ਤੁਰ ਜਾ ਤੁਰ ਜਾ, ਜਿੱਦੇ ਤੈਨੂੰ ਪਤਾ ਲੱਗੂਗਾ ਨਾ ਵੀ ਗੱਲ ਕੀ ਹੈ, ਉਹਦੇ ਫਿਰ ਅੱਖਾਂ 'ਚ ਘਸੁੰਨ ਦੇ ਕੇ ਰੋਏਂਗੀ। ਹੁਣ ਤਾਂ ਪਤਾ ਨਹੀਂ ਕਿਹਦੇ ਮਗਰ ਲੱਗ ਕੇ ਕਲੇਸ਼ ਕਰਦੀ ਐ। ਇਹ ਜਨਾਨੀ ਨੇ ਵੀ ਤਪਾ ਲਿਆ, ਦੱਸ ਗੱਲ ਕੀ ਸੀ, ਬਣਾ ਕੀ ਦਿੱਤੀ।
ਲੈ ਮਾਂ ਤਾਂ ਸੁੱਤੀ ਪਈ ਆ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਆ ਗਿਆ?
ਹਾਂ, ਤੂੰ ਕਿਵੇਂ ਸੁੱਤੀ ਜੀ ਪਈ ਆ?
ਆਏ ਹਾਏ, ਹੋਰ ਠੀਕ ਠਾਕ ਹੈ?
ਠੀਕ ਤਾਂ ਹੈ?
ਠੀਕ ਹੈ ਪੁੱਤ, ਬਸ ਮੈਂ ਤਾਂ ਉਹੀ ਪੈ ਗਈ ਸੀ ਇੱਥੇ ਆ ਬੈਠੀ ਸੀ, ਮੈਂ ਕਿਹਾ ਚੱਲ ਹਵਾ ਜੀ ਆਈ ਜਾਂਦੀ ਹੈ ਤੇ ਠੀਕ ਹੈ।
ਹੋਰ
ਮੈਂ ਤਾਂ ਨਾ ਇੰਨੇ ਚਿਰ ਤੋਂ ਗੇੜਾ ਮਾਰਿਆ, ਕੀ ਗੱਲ ਹੈ?
ਉਹ ਮਾਂ, ਜੰਮੂ ਕਸ਼ਮੀਰ ਦਾ ਗੇੜਾ ਮਿਲ ਗਿਆ ਸੀਗਾ, ਤਾਂ ਹੀ ਇੰਨੇ ਦਿਨ ਲੱਗ ਗਏ।
ਭਾਈ ਮੈਨੂੰ ਤਾਂ ਬਾਹਲਾ ਫਿਕਰ ਲੱਗਿਆ ਰਹਿੰਦਾ ਸੱਚੀ ਤੇਰਾ, ਜਦੋਂ ਤੂੰ ਇੰਨੇ ਇੰਨੇ ਦਿਨ ਆਉਂਦਾ ਨਹੀਂ। ਤੈਨੂੰ ਪਤਾ ਤੇਰੇ ਬਿਨਾਂ ਘਰ ਖਾਲੀ ਖਾਲੀ ਹੋ ਜਾਂਦਾ। ਜੇ ਜਾਣਾ ਹੁੰਨਾ ਬਾਹਰ ਭਾਈ ਇੰਨੀ ਦੂਰ ਨਾ ਜਾਇਆ ਕਰ।
ਉਹ ਮਾਂ, ਮੈਨੂੰ ਪਤਾ ਵੀ ਘਰ ਖਾਲੀ ਖਾਲੀ ਹੋ ਜਾਂਦਾ, ਤੇਰਾ ਜੀ ਨਹੀਂ ਲੱਗਦਾ, ਪਰ ਤੈਨੂੰ ਵੀ ਪਤਾ ਵੀ ਮੇਰੀ ਮਜਬੂਰੀ ਆ। ਆ ਟਰੱਕਾਂ ਵਾਲਿਆਂ ਦੀ ਤਾਂ ਮਜਬੂਰੀ ਹੁੰਦੀ ਆ, ਕੀ ਪਤਾ ਕਿੱਧਰ ਦਾ ਗੇੜਾ ਮਿਲ ਜੇ ਤੇ ਕਿੰਨੇ ਦਿਨ ਬਾਹਰ ਲੱਗ ਜਾਣ।
ਵੀ ਪੁੱਤ ਇਹ ਤਾਂ ਗੱਲ ਠੀਕ ਹੈ, ਕਹਿੰਦੇ ਹੁੰਦੇ ਆ ਕਿੰਨੇ ਮਰਜ਼ੀ ਧੀ ਪੁੱਤ ਹੋਣ, ਪਰ ਮਾਵਾਂ ਨੂੰ ਅੱਡੋ ਅੱਡ ਅੱਗ ਹੁੰਦੀ ਹੈ ਧੀ ਪੁੱਤਾਂ ਦੀ। ਜੀ ਕਿੱਥੇ ਲੱਗਦਾ ਪੁੱਤਾਂ ਬਗੈਰ।
ਹਾਂ, ਇਹ ਤਾਂ ਗੱਲ ਹੈਗੀ ਆ। ਤੇ ਹੋਰ ਠੀਕ ਆ?
ਪਰ ਗੱਲ ਸੁਣ, ਠੀਕ ਹੈ ਪੁੱਤ, ਕਰਾਂ ਕੀ, ਆ ਗਗਨ ਨੇ ਤਾਂ ਨਾ ਮੈਨੂੰ ਤਪਾ ਰੱਖਿਆ।
ਕਿਉਂ, ਕੀ ਹੋ ਗਿਆ?
ਕੀ ਹੋਣਾ ਸੀ, ਆਂਢ ਗੁਆਂਢ ਕੋਲੇ ਘਰ ਦਾ ਸਾਰਾ ਭੇਤ ਦਿੰਦੀ ਹੈ।
ਲੈ ਇਹਨੂੰ ਕਿੰਨੇ ਵਾਰੀ ਕਿਹਾ ਵੀ ਭਾਈ ਆਪਦੀ ਜੀਭ ਬੰਦ ਰੱਖਿਆ ਕਰ, ਕਾਹਨੂੰ ਚੱਲਣੋਂ ਹਟਦੀ ਆ।
ਉਹ ਨੀ ਮਨਜੀਤ ਲੁਤਰੋ ਜੀ, ਹੈ ਉਹਨੂੰ ਬੋਲਣ ਦਾ ਨਹੀਂ ਪਤਾ, ਹੋਰ ਦਾ ਨਹੀਂ, ਤੇਰਵੀਂ ਗੱਲ ਕਰਦੀ ਆ ਉਹ, ਉਹਦੇ ਕੋਲ ਸਾਰੀਆਂ ਗੱਲਾਂ ਪਰੋ ਦਿੰਦੀ ਐ।
ਹਾਂ, ਨਾਲੇ ਇਹਨੂੰ ਕਿੰਨੇ ਵਾਰੀ ਕਿਹਾ ਵੀ ਭਾਈ ਉਹ ਸਾਰੇ ਪਿੰਡ ਦੀ ਗੰਦ ਜਨਾਨੀ ਆ, ਉਹਨੂੰ ਤੂੰ ਨਾ ਬੁਲਾਇਆ ਕਰ, ਉਹਨੂੰ ਨਾ ਬੁਲਾਇਆ ਕਰ। ਇੱਥੋਂ ਸੁਣ ਕੇ ਨਾ ਗਾਹਾਂ ਜਾ ਕੇ ਪਤਾ ਨਹੀਂ ਕਿੰਨੀਆਂ ਲਾ ਕੇ ਆਊਗੀ ਉਹ।
ਭਾਈ ਹਟਦੀ ਨਹੀਂ ਕਹੇ ਤੋਂ। ਚੱਲ ਇਹ ਤਾਂ ਗੱਲ ਹੋਈ, ਚੱਲ ਉਹ ਮੇਰੇ ਕੋਲੇ ਆਈ ਸੀ, ਉਹ ਜਿਹਾ ਮੈਂ ਉਹਨੂੰ ਜਵਾਬ ਦਿੱਤਾ। ਆ ਦੂਜੀ ਗੱਲ ਹੋਰ ਸੁਣ ਲੈ ਭਾਈ। ਹੈਂ
ਹੋਰ ਕੀ ਹੋ ਗਿਆ ਹੁਣ?
ਪੈਸੇ ਸੀ 40,000, ਬੰਟੂ ਨੇ ਲਿਜਾ ਕੇ ਤੇਰੇ ਸਹੁਰੇ ਨੂੰ ਫੜਾਤਾ।
ਮੇਰੇ ਸਹੁਰੇ ਨੂੰ?
ਆਹੋ, ਤੇਰੇ ਸਾਲੇ ਦਾ ਆਪਰੇਸ਼ਨ ਹੋਇਆ, ਤੈਨੂੰ ਫੋਨ ਕਰਿਆ ਸੀ?
ਲੈ ਦੇਖ ਲਾ ਮਾਂ, ਕਿੱਡੀ ਗਲਤ ਗੱਲ ਹੈ ਇਹਦੀ, ਵੀ ਮੈਂ ਇਹਦਾ ਬੰਦਾ ਗਾ, ਮੈਨੂੰ ਤਾਂ ਉਹੀ ਦਦਕਾਰੀ ਬੈਠੀ ਆ, ਮੈਨੂੰ ਤਾਂ ਫੋਨ ਹੀ ਨਹੀਂ ਕਰਦੀ।
ਫਿਰ ਗੱਲ ਉਹੀ ਆ ਗਈ ਨਾ, ਮੈਨੂੰ ਵੀ ਨਹੀਂ ਪੁੱਛਿਆ। ਚੱਲ ਕੋਈ ਨਾ, ਬਿਮਾਰੀ ਠਮਾਰੀ ਆ ਜਾਂਦੀ ਹੈ, ਆਪਾਂ ਇਹ ਨਹੀਂ ਕਹਿੰਦੇ, ਆਪਾਂ ਰਿਸ਼ਤੇਦਾਰੀ ਰਿਸ਼ਤੇਦਾਰ ਦੇ ਕੰਮ ਆਉਣਾ ਹੈ। ਜੇ ਉਹ ਮੈਨੂੰ ਕਹਿੰਦੀ ਤਾਂ ਮੈਂ ਉਹਨੂੰ ਜਵਾਬ ਦਿੰਦੀ ਸੀ।
ਮਾਂ ਤੂੰ ਵੀ ਨਹੀਂ ਜਵਾਬ ਦਿੰਦੀ ਸੀ, ਮੈਨੂੰ ਤਾਂ ਉਹਦਾ ਦੱਸਣ ਦਾ ਹੱਕ ਹੈ ਵੀ ਬੰਟੂ ਨੂੰ ਪੈਸੇ ਦਿੰਦਾ, ਚੱਲ ਭਰਾ ਮੇਰਾ ਗਾ ਤੇ ਮੇਰੀ ਉੱਥੇ ਕੀ ਇੱਜ਼ਤ ਰਹਿ ਜੂ।
ਹੈਂ
ਅਗਲਾ ਕਹਿੰਦਾ ਲੈ ਛੋਟਾ ਭਰਾ ਤਾਂ ਪੈਸੇ ਦਿੰਦਾ, ਵੱਡੇ ਨੇ ਸਾਨੂੰ ਫੋਨ ਲਾ ਕੇ ਵੀ ਨਹੀਂ ਪੁੱਛਿਆ।
ਫੋਨ ਲਾ ਕੇ ਵੀ ਨਹੀਂ ਪੁੱਛਿਆ। ਚੱਲ ਆਪਾਂ ਮੈਂ ਇਹ ਵੀ ਨਹੀਂ ਕਹਿੰਦੀ, ਚੱਲ ਕੋਈ ਨਾ, ਭਰਜਾਈ ਆ ਉਹਦੀ, ਚੱਲ ਕੋਈ ਗਲਤ ਨਹੀਂ ਮੈਂ ਸੋਚਦੀ ਵੀ ਇਹਨੇ ਕਿਉਂ ਮੰਗੇ ਜਾਂ ਕਿਉਂ ਬੰਟੂ ਨੇ ਰੁਪਈਏ ਦਿੱਤੇ। ਚੱਲ ਪਰਿਵਾਰ 'ਚ ਦੱਸਣ ਦਾ ਤਾਂ ਹੱਕ ਹੈ। ਹੈਂ
ਉਹੀ ਤਾਂ ਗੱਲ ਆ ਵੀ ਮੈਨੂੰ ਤਾਂ ਫੋਨ ਕਰੇ ਵੀ ਭਾਈ ਆਹਾ ਗੱਲ ਆ, ਲੈ ਮੈਂ ਬੰਟੂ ਨੂੰ ਕਹਿ ਦਿੰਦਾ ਗੱਲ ਹੋਰ ਸੀਗੀ, ਇਹ ਕਹਿੰਦੀ ਚੰਗੀ ਲੱਗਦੀ ਆ, ਤੂੰ ਮੈਨੂੰ ਇਹ ਗੱਲ ਦੱਸ ਦੇ।
ਮੈਂ ਤਾਂ ਸੌ ਸੌ ਗੁੱਸਾ ਕਰੀ ਜਾਂਦੀ ਹੈ। ਹੈਂ ਕਹਿੰਦੀ ਮੇਰੇ ਬੰਦਾ ਇਹ ਤੋਂ ਚੋਰੋਂ ਰੁਪਈਏ ਲੈ ਕੇ ਉੱਥੇ ਦਿੱਤੇ ਆ ਕਿ।
ਮਾਂ ਤੈਨੂੰ ਪਤਾ ਨਾ ਵੀ ਜਨਾਨੀ ਦੀ ਹੁੰਦੀ ਆ ਗਿੱਚੀ ਪਿੱਛੇ ਮੱਤ, ਹਨਾ? ਸ਼ੱਕ ਤਾਂ ਉਹ ਨਹੀਂ ਕਰਦੀ, ਫੇਰ ਵੀ ਜਨਾਨੀ ਦੇ ਦਿਲ 'ਚ ਸ਼ੱਕ ਵਗ ਜੇ ਨਾ ਤੇ ਸਾਰਾ ਘਰ ਖੇਰੂ ਖੇਰੂ ਹੋ ਜਾਊਗਾ। ਉਹ ਤਾਂ ਚੱਲ ਨਹੀਂ ਹੈਗੀ ਸੋਚਣ ਵਾਲੀ, ਇਹਨੂੰ ਤਾਂ ਮਾੜਾ ਮੋਟਾ ਸੋਚਣਾ ਚਾਹੀਦਾ, ਵੱਡੀ ਆ ਇਹ, ਵੀ ਭਾਈ ਮੈਂ ਕੀ ਕਰੀ ਜਾਂਦੀ ਆ, ਮੇਰੇ ਬੰਦੇ ਨੂੰ ਤਾਂ ਕਮ ਸੇ ਕਮ ਪਤਾ ਹੋਵੇ ਕਿਸੇ ਗੱਲ ਦਾ।
ਇਹੀ ਤਾਂ ਗੱਲ ਪੁੱਤ ਮੈਂ ਕਹਿਨੀ ਐ। ਚੱਲ ਗੱਲ ਮੰਨ ਲਈ ਮੈਂ, ਇਹਨੇ ਨਹੀਂ ਮੇਰੇ ਕੋਲੇ ਗੱਲ ਕਰੀ ਗਗਨ ਨੇ, ਬੰਟੂ ਨੇ ਵੀ ਨਹੀਂ ਕਰੀ, ਉਹ ਵੀ ਝੂਠ ਮਾਰ ਗਿਆ ਆ ਕਿ ਮੈਂ ਰਾਜਸਥਾਨ ਚ ਮਾਰਬਲ ਲਿਆਉਣਾ ਕਿ ਪੈਸੇ ਦੇ ਦੇ 40,000। ਉਹ ਤਾਂ ਜਦੋਂ ਤੇਰਾ ਸਹੁਰਾ ਆਇਆ ਮੈਨੂੰ ਤਾਂ ਫੇਰ ਪਤਾ ਲੱਗਿਆ।
ਮਾਂ ਮੈਂ ਬੰਟੂ ਦੀ ਗਲਤੀ ਨਹੀਂ ਕੱਢਦਾ, ਠੀਕ ਆ ਨਾ? ਉਹ ਪਹਿਲਾਂ ਤੋਂ ਹੀ ਆਪਦੀ ਭਾਬੀ ਦਾ ਵੱਧ ਕਰਦਾ, ਉਹਨੂੰ ਪਤਾ ਵੀ ਮੈਨੂੰ ਭਾਈ ਰੋਟੀ ਪਾਣੀ ਬਣਾਉਂਦੀ ਰਹੀ ਆ, ਠੀਕ ਆ ਨਾ, ਮੈਨੂੰ ਪੜ੍ਹਾਇਆ ਲਿਖਾਇਆ ਸਾਰਾ ਕੁਝ ਮੇਰਾ ਕਰਦੀ ਰਹੀ ਆ। ਉਹਨੇ ਹੁਣ ਮੈਨੂੰ ਕੀ ਦੱਸਣਾ ਸੀ? ਉਹਨੂੰ ਐ ਹੋ ਗਿਆ ਵੀ ਜੇ ਮੈਂ ਬਾਈ ਨੂੰ ਫੋਨ ਕਰੂੰਗਾ ਕਿੱਧਰ ਆਪਦਾ ਕੰਮ ਛੱਡ ਕੇ ਆਊਗਾ, ਤੇ ਉਹ ਪਹਿਲਾਂ ਹੀ ਬੇਫਿਕਰਾ ਹੋਊਗਾ।
ਚੱਲ ਪੁੱਤ ਉਹ ਤਾਂ ਮੈਂ ਸਮਝਦੀ ਆ, ਚੱਲ ਕੋਈ ਨਾ, ਉਹਨੇ ਐ ਸਮਝਿਆ ਵੀ ਭਰਾ ਦੇ ਸਹੁਰੇ ਹੋਏ ਕਿ ਮੇਰੇ ਸਹੁਰੇ ਹੋਏ, ਰਿਸ਼ਤੇਦਾਰ ਤਾਂ ਇੱਕੋ ਹੀ ਆ ਸਾਰਿਆਂ ਦੇ।
ਉਹ ਮਾਂ ਮੈਂ ਤਾਂ ਹੀ ਤਾਂ ਕਹੀ ਜਾਂਦਾ ਵੀ ਉਹਦਾ ਦੱਸਣ ਦਾ ਹੱਕ ਨਹੀਂ ਸੀਗਾ, ਇਹਦਾ ਤਾਂ ਦੱਸਣ ਦਾ ਹੱਕ ਸੀ ਨਾ ਸੁੱਡਲ ਦਾ।
ਹੈਂ ਲੈ ਇਹਨੇ ਤਾਂ ਡੋਲੇ ਰੱਖੇ, ਉਹ ਤਾਂ ਕੁਦਰਤੋਂ ਊਂ ਹੀ ਆਇਆ ਸੀ ਉਹਦਾ ਪਿਓ, ਉਹਦੇ ਮੂੰਹ ਚੋਂ ਨਿਕਲ ਗਿਆ ਆ ਕਿ ਮੈਂ ਧੰਨਵਾਦ ਕਰਦਾ ਜੀ ਤੁਹਾਡਾ, ਤੁਸੀਂ ਐਡਾ ਸਾਥ ਦਿੱਤਾ।
ਲੈ ਦੇਖ ਲੈ ਕਿੱਡੀ ਕੁ ਤਾਂ ਗੱਲ ਸੀਗੀ ਤੇ ਬਣਾ ਕਿੱਡੀ ਦਿੱਤੀ, ਦੇਖ ਲੈ ਹਨਾ।
ਹੁਣ ਉਹ ਮੀਤ ਬੁਸ ਬੁਸ ਕਰੀ ਜਾਂਦੀ ਹੈ, ਹੁਣ ਮੈਂ ਉਹਨੂੰ ਅਗਲੀ ਨੂੰ ਕੀ ਕਹਾਂ ਬਗਾਨੀ ਧੀ ਨੂੰ।
ਚੱਲ ਕੋਈ ਨਾ ਮਾਂ, ਕੇਰਾਂ ਤੂੰ ਟਾਲ ਮਟੋਲ ਕਰ, ਇਹ ਗੱਲ ਦਾ ਨਾ ਓਲਾ ਹੀ ਰੱਖੀ, ਕਿਤੇ ਇਹਨਾਂ 'ਚ ਨਾ ਰੌਲਾ ਪੈ ਜੇ ਇਹਦਾ ਕਰਕੇ।
ਹੈਂ ਭਾਈ ਮੈਂ ਤਾਂ ਕਾਹਨੂੰ ਰੌਲਾ ਪਾਣਾ, ਅਗਲੀ ਤਾਂ ਆਪਦੇ ਬੰਦੇ ਨੂੰ ਤਾਂ ਪੁੱਛੂਗੀ, ਜਦੋਂ ਉਹਨੂੰ ਵੀ ਪਤਾ ਹੀ ਹੈ, ਉਹਦੇ ਸਾਹਮਣੇ ਕਹਿ ਕੇ ਗਿਆ ਤੇਰਾ ਸਹੁਰਾ, ਉਹ ਤਾਂ ਪੁੱਛੂਗੀ ਨਾ।
ਹੁਣ ਪੁੱਛਣ ਦਾ ਹੱਕ ਵੀ ਬਣਦਾ ਉਹਦਾ, ਘਰ ਵਾਲੀ ਆ, ਅਗਲੇ ਨੇ ਵੀ ਵਿਆਹ ਕੇ ਲਿਆਂਦੀ ਹੈਗੀ, ਉਹਨੇ ਤਾਂ ਮਗਰ ਲਾ ਲਿਆ ਇਹਨੂੰ। ਮੈਂ ਗਲਤ ਨਹੀਂ ਗਿਣਦਾ ਇਹਨੂੰ।
ਚੱਲ ਕੀ ਕਰਾਂ ਪੁੱਤ, ਜਾ ਐਂ ਕਰ, ਚੱਲ ਕੋਈ ਨਾ, ਤੂੰ ਅੰਦਰ ਆਰਾਮ ਕਰ ਲੈ, ਰੋਟੀ ਪਾਣੀ ਖਾ ਲੈ ਜਾ।
ਮੈਂ ਪੁੱਛਦਾ ਉਹਨੂੰ ਕੀ ਕਹਿੰਦੀ ਹੈਗੀ, ਮੈਂ ਕਰਦਾ ਗੱਲ, ਕੋਈ ਗੱਲ ਨਹੀਂ, ਕੇਰਾਂ ਤੂੰ ਟਿਕਾ ਰੱਖੀ ਗੱਲ ਦਾ, ਉਦੋਂ ਬਾਅਦ ਆਪੇ ਕਰਦੇ ਆ ਕੋਈ ਹੱਲ।
ਮੈਂ ਵੀ ਬਸ ਤੇਰੇ ਆਉਂਦੇ ਦੀ ਉਹੀ ਗੱਲਾਂ। ਚੱਲ ਚੰਗਾ,
ਆ ਬੈਗ ਜਾਂ ਅੰਦਰ ਹੀ ਲੈ ਜਾਂਗੇ, ਪਿਆ ਰਹਿਣ ਦੇ।
ਲੈ ਜਾ ਪੁੱਤ, ਅੰਦਰ ਰੱਖ ਦੇ ਕੱਪੜੇ ਧੋਣ ਵਾਲੇ ਆ ਜਿਹੜੇ, ਉਹਨੂੰ ਕਹਿ ਦੀ ਆ ਜੂਗੀ। ਕੀ ਕਰਾਂ, ਮੇਰਾ ਜੀ ਤਾਂ ਨਹੀਂ ਸੀ ਕਰਦਾ ਦੱਸਣ ਦਾ ਹੁਣ ਸਾਰ ਮੁੰਡੇ ਨੂੰ, ਪਰ ਮੇਰੀ ਵੀ ਮੱਚੜੀ ਜ਼ਬਾਨ ਨਹੀਂ ਰਹੀ। ਜਵਾਕ ਅੱਕਿਆ ਥੱਕਿਆ ਆਇਆ ਸੀ, ਕਰਾਂ ਕੀ। ਚੱਲ ਕੋਈ ਨਾ, ਕਹਿਣੀ ਉਹਨੂੰ। ਆਏ ਹਾਏ।
ਲੈ, ਆ ਭਈਆ ਮਹਾਰਾਣੀ ਸੁੱਤੀ। ਗਗਨ,
ਤੁਸੀਂ ਕਦੋਂ ਆ ਗਏ ਜੀ?
ਮੈਂ ਜਦੋਂ ਤੂੰ ਦੇਖ ਲਿਆ, ਤੈਨੂੰ ਮੇਰੇ ਆਏ ਨਾਲ ਕੀ ਫਰਕ ਪੈਣਾ?
ਮੈਨੂੰ ਪਤਾ ਹੀ ਨਹੀਂ ਲੱਗਿਆ, ਨਾ ਹੀ ਮੈਨੂੰ ਬਾਜ ਮਾਰੀ ਆ ਮਾਂ ਨੇ ਵੀ ਇਹ ਆ ਗਏ, ਪਾਣੀ ਪੂਣੀ ਫੜਾ ਦੇ।
ਬਾਜ ਕੀ ਮਾਰਨੀ ਆ, ਨਾ ਤੇਰਾ ਫੋਨ ਲਾਉਣ ਦਾ ਹੱਕ ਆ ਮੈਨੂੰ ਹੈ, ਨਾ ਤੂੰ ਮਾਂ ਦੀ ਸੁਣਦੀ ਆ, ਨਾ ਤੂੰ ਮੇਰੀ ਸੁਣਦੀ ਆ, ਸਾਰੇ ਘਰ ਚੋਂ ਕੱਲੂਈ ਪਾਸੇ ਹੋਈ ਪਈ ਆ।
ਨਹੀਂ ਜੀ, ਫੋਨ ਤਾਂ ਮੈਂ ਕਾਹਤੋਂ ਨਹੀਂ ਲਾਉਂਦੀ, ਜਦੋਂ ਹੀ ਮੈਂ ਫੋਨ ਲਾਉਣੀ ਨੇ ਤੁਸੀਂ ਮੇਰਾ ਫੋਨ ਹੀ ਨਹੀਂ ਚੱਕਦੇ। ਜੇ ਮੈਂ WhatsApp message ਕਰਦੀ ਨਾ ਹੀ ਤੁਸੀਂ ਰਿਪਲਾਈ ਦਿੰਦੇ ਹੋ ਕੋਈ, ਤੁਸੀਂ ਆਪ ਹੀ ਨਹੀਂ ਗੌਰ ਕਰਦੇ ਮੇਰੇ ਫੋਨ ਦੀ।
ਠੀਕ ਆ, ਸਾਰਾ ਦਿਨ ਤੇਰਾ ਊਂ ਲੰਘ ਜਾਂਦਾ 12 ਘੰਟੇ, ਰਾਤ ਨੂੰ ਤੂੰ ਮੈਨੂੰ ਫੋਨ ਲਾਇਆ ਕਰ 10 11 ਵਜੇ, ਉਦੋਂ ਮੈਂ ਗੱਡੀ ਚਲਾਇਆ ਕਰਾਂ, ਸੌਂਇਆ ਕਰਾਂ ਕਿ ਤੇਰਾ ਫੋਨ ਚੱਕਿਆ ਕਰਾਂ?
ਮੈਂ ਕਈ ਵਾਰ ਦਿਨ 'ਚ ਵੀ ਲਾ ਕੇ ਦੇਖਿਆ, ਉਦੋਂ ਵੀ ਨਹੀਂ ਚੱਕਦੇ ਤੁਸੀਂ ਤਾਂ।
ਬਸ ਰਹਿਣ ਦੇ, ਆ ਕੀ ਕਰਦੀ ਫਿਰਦੀ ਆਂ ਕਰਤੂਤਾਂ?
ਮਾਂ ਨੇ ਆਉਣ ਸਾਰ ਕਹਿ ਵੀ ਦਿੱਤਾ ਤੁਹਾਨੂੰ।
ਮਾਂ ਨੇ ਕੀ ਕਹਿਣਾ, ਤੇਰਾ ਨਹੀਂ ਹੱਕ ਹੈਗਾ ਮੈਨੂੰ ਦੱਸਣ ਦਾ?
ਮੈਂ ਕਿਹੜੇ ਵੇਲੇ ਦੱਸਾਂ ਜੀ, ਤੁਹਾਨੂੰ ਕਿਹਾ ਤਾਂ ਹੈਗਾ ਜੀ ਫੋਨ ਚੱਕੋ, ਮੈਂ ਵੌਇਸ ਮੈਸੇਜ ਪਾਏ ਪਿਆ, ਤੁਸੀਂ ਦੇਖ ਕੇ।
ਤੇ ਮੈਨੂੰ ਵੌਇਸ ਮੈਸੇਜ ਆਇਆ ਪਾਇਆ ਵਾ ਤੇਰਾ, ਫੋਨ ਤੇ ਗੱਲ ਕਰੋ। ਮੈਂ ਤੈਨੂੰ ਕੀ ਕਿਹਾ ਸੀ ਵੀ ਭਾਈ ਆਉਣੇ ਆ 4 ਦਿਨਾਂ ਨੂੰ, ਜੇ ਕੋਈ ਗੱਲ ਆ ਮੈਨੂੰ ਬੋਲ ਕੇ ਦੱਸ ਦੇ, ਬੋਲ ਕੇ ਭੇਜਿਆ ਤੂੰ ਕੋਈ ਮੈਸੇਜ ਮੈਨੂੰ?
ਇਹੀ ਤਾਂ ਤੁਹਾਡੀ ਗੱਲ ਆ, ਜਦੋਂ ਵੀ ਮੈਂ ਕੋਈ ਗੱਲ ਕਹਿਣਾ ਚਾਹੁੰਦੀ ਹੁੰਦੀ ਆ ਉਹਦੀ ਤੁਸੀਂ ਐਂ ਕਹਿੰਦੇ ਹੁੰਦੇ ਆ ਕੋਈ ਗੱਲ ਨਹੀਂ ਗਗਨ, ਮੈਂ 4 ਦਿਨਾਂ ਨੂੰ ਘਰੇ ਆਊਂ ਘਰੇ ਆਊਂ, ਘਰੇ ਆ ਕੇ ਤੁਸੀਂ ਮੇਰੀ ਸੁਣਨੀ ਨਹੀਂ ਹੁੰਦੀ।
ਚੱਲ ਠੀਕ ਆ, ਉਹ ਦਿਲ ਦਾ ਸਾਫ ਆ ਹੈ, ਉਹਨੂੰ ਮਗਰ ਲਾ ਕੇ ਤੂੰ 40,000 ਰੁਪਇਆ ਚੱਕ ਕੇ ਫੜਾਤਾ, ਕਿੱਥੋਂ ਮੋੜਾਂਗੇ ਮੈਨੂੰ ਦੱਸ ਤਾਂ ਦੇ, ਨਾਲੇ ਉੱਥੇ ਮੇਰੀ ਕੀ ਇੱਜ਼ਤ ਰਹਿ ਜੂਗੀ?
ਓਹੋ, ਇੱਜ਼ਤ ਰਹਿਣ ਨੂੰ ਆਏ ਤਾਂ ਹੁਣ ਬੰਟੂ ਕੇ ਉੱਥੇ ਐਂ ਕਹਿ ਕੇ ਆਇਆ ਵੀ ਮੇਰੇ ਭਰਾ ਨੇ ਨਹੀਂ ਪੈਸੇ ਦਿੱਤੇ।
ਤੇ ਤੇਰਾ ਦੱਸਣ ਦਾ ਹੱਕ ਨਹੀਂ ਸੀਗਾ? ਮੈਂ ਫੋਨ ਕਰਕੇ ਹੀ ਪੁੱਛ ਲੈਂਦਾ, ਮੈਂ ਬਾਹਰ ਗਿਆ ਵਾ ਸੀ ਕਿਤੇ, ਤਾਂ ਘਰੇ ਆਉਣਾ ਸੀ, ਕਿਹੜੇ ਮੂੰਹ ਨਾਲ ਉਹਨਾਂ ਦੇ ਮੱਥੇ ਲੱਗਾ ਹੁਣ ਮੈਂ ਵੀ ਭਾਈ ਪ੍ਰਾਹੁਣੇ ਨੇ ਤਾਂ ਸਾਨੂੰ ਪੁੱਛਿਆ ਵੀ ਨਹੀਂ ਹੈਗਾ।
ਸਾਰਾ ਕਸੂਰ ਮੇਰੇ ਹੀ ਆ ਜੀ, ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਤੁਸੀਂ ਕਹਿੰਦੇ ਮੈਂ ਐਂ ਵੀ ਕਿਹਾ, ਤੁਸੀਂ ਮੈਨੂੰ ਇਗਨੋਰ ਮਾਰੀ ਜਾਂਦੇ ਹੋ, ਤੁਸੀਂ ਹਾਰਨ ਤੇ ਹੱਥ ਧਰ ਲਿਆ, ਫਿਰ ਕਹਿੰਦੇ ਆ ਕਿ ਗੱਡੀ ਮੋੜਦਾ ਗੱਡੀ ਮੋੜਦਾ। ਮੈਂ ਕਿੰਨੇ ਵਜੇ ਤੱਕ ਕਹਤਾ ਸੀ ਵੀਰੇ ਦਾ
ਗਗਨ, ਮਾੜਾ ਜਿਹਾ ਨਾ ਸੋਚ ਲਈਦਾ ਹੁੰਦਾ, ਸਾਰੀਆਂ ਰਿਸ਼ਤੇਦਾਰੀਆਂ ਇੱਕ ਪਾਸੇ, ਸਹੁਰੇ ਇੱਕ ਪਾਸੇ, ਇਹੀ ਵਰਤਣ ਵਾਲੀ ਰਿਸ਼ਤੇਦਾਰੀ ਹੁੰਦੀ ਆ, ਉੱਥੇ ਤੂੰ ਮੈਨੂੰ ਨੀਚਾ ਦਿਖਾਈ ਜਾਂਦੀ ਆ ਉਹਨਾਂ ਦੇ ਕੋਲੇ।
ਨੀਚਾ ਕਿਉਂ ਦਿਖਾਇਆ ਜੀ? ਕਿਸੇ ਨੂੰ ਕਿਹੜਾ ਬੰਟੂ ਹੁਣ ਦੱਸ ਕੇ ਆਇਆ ਮੇਰੇ ਭਰਾ ਨੇ ਨੀ ਪੈਸੇ ਭੇਜੇ? ਬੰਟੂ ਨੇ ਤਾਂ ਤੈਨੂੰ ਪਤਾ ਹੀ ਆ ਵੀ ਕਿਹਾ ਹੀ ਹੋਊਗਾ ਮੇਰੇ ਭਰਾ ਨੇ ਪੈਸੇ ਭੇਜੇ। ਜਦੋਂ ਹੁਣ ਮੈਂ ਬਾਪੂ ਨੂੰ ਕਿਹਾ ਵੀ ਕੋਈ ਗੱਲ ਨੀ ਬਾਪੂ, ਮੈਂ ਪੈਸੇ ਭੇਜ ਦਿੰਨੀ ਆ, ਛੋਟੇ ਦਾ ਆਪਰੇਸ਼ਨ ਸੀਗਾ ਵਿਚਾਰੇ ਦਾ ਐਟ ਟਾਈਮ। ਤੁਹਾਨੂੰ ਸਾਰੀ ਗੱਲ ਮੈਂ ਫੋਨ ਤੇ ਦੱਸੀ, ਤੁਸੀਂ ਉਦੋਂ ਕਹਤਾ ਮੈਂ ਗੱਡੀ ਮੋੜਦਾ, ਮੈਂ ਐਂ ਕਰਦਾ, ਬਿਲਟੀਆਂ ਫੜਦੇ ਆ, ਉਦੋਂ ਧਿਆਨ ਉਧਰੋਂ।
ਬਸ ਆਉਣ ਸਾਰ ਗੱਲਾਂ, ਹਾਂ ਵੀ ਤੇਰੇ 'ਚ ਧਿਆਨ ਰੱਖਾਂ, ਨਾ ਮੈਂ ਬੈਟੀਆਂ ਫੜਾਂ ਨਾ ਮੈਂ ਗੱਡੀ ਚਲਾਵਾਂ, ਹਨਾ? ਚਾਹ ਪਾਣੀ ਦਾ ਕੀ ਪੁੱਛਣਾ ਸੀ, ਉੱਤੋਂ ਮੂਹਰੇ ਬੋਲਣ ਲੱਗ ਗਈ। ਨਾਲੇ ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹ ਲਤਰੋ ਜੀ ਬੁੜੀ ਨੂੰ ਨਾ ਬੁਲਾਇਆ ਕਰ, ਜਾ ਜਾ ਬਹਿਨੀ ਆ, ਸਾਰੇ ਪਿੰਡ 'ਚ ਉਹਦੀ ਕਿਸੇ ਨਾਲ ਬਣਦੀ ਨਹੀਂ ਹੈ, ਤੂੰ ਜਾ ਕੇ ਉਹਦੇ ਨਾਲ ਸਾਂਢੇ ਗਾਂਢੇ ਕਰਦੀ ਆਂਗੀ।
ਮੈਂ ਨੀ ਜੀ ਉਹਦੇ ਕੋਲ ਗਈ, ਬਾੜੇ ਚੋਂ ਮੇਰੇ ਕੋਲੇ ਆ ਗਈ ਸੀ, ਮੈਂ ਉੱਥੇ ਗੱਲੀ ਲੱਗ ਗਈ।
ਫਿਰ ਤੈਨੂੰ ਮੈਂ ਪਹਿਲਾਂ ਰੋਕਿਆ ਸੀ ਨਾ ਵੀ ਉਹਨੂੰ ਤੂੰ ਨਹੀਂ ਬੁਲਾਉਣਾ।
ਹੁਣ ਕੀ ਕਰਾਂ, ਕਦੇ ਉਹ ਮੈਨੂੰ ਐਂ ਕਹਿੰਦੀ ਆ ਕੋਈ ਨਾ ਤੇਰੀਆਂ ਭਾਬੀਆਂ ਦੇ ਥਾਂ ਤੇ ਮੈਂ ਆ, ਭੈਣਾਂ ਦੇ ਥਾਂ ਤੇ ਮੈਂ ਆ, ਫਿਰ ਮੈਨੂੰ ਵੀ ਐਂ ਹੁੰਦਾ ਚੱਲ ਕੋਈ ਤਾਂ ਆਂਢ ਗੁਆਂਢੀ ਮੇਰੀ ਸੁਣਦਾ, ਮੈਂ ਤਾਂਹੀਓ ਖੜ ਜਾਂਦੀ ਆ।
ਉਹ ਮਾੜੀ ਮੋਟੀ ਸ਼ਰਮ ਕਰ ਲਈਦੀ ਹੁੰਦੀ ਆ ਵੀ ਸਾਰਾ ਪਿੰਡ ਉਹਨੂੰ ਕਿਉਂ ਨਹੀਂ ਮੂੰਹ ਲਾਉਂਦਾ, ਤੈਨੂੰ ਕਿਸੇ ਗੱਲ ਨੂੰ ਹੀ ਕਹੀ ਜਾਂਦੇ ਆ, ਤੈਨੂੰ ਕਿਤੋਂ ਹੋਰ ਨਹੀਂ ਰੋਕਦਾ, ਮਾੜੀ ਮੋਟੀ ਸੁਣ ਵੀ ਲਈਦੀ ਹੁੰਦੀ ਆ। ਹੈ
ਚੱਲ ਕੋਈ ਗੱਲ ਨਹੀਂ ਜੀ, ਪਰ ਮੈਂ ਇਹ ਕਹਿੰਦੀ ਆ ਹੁਣ।
ਆ ਬੇਬੇ ਨੇ ਸਾਰੀ ਉਮਰ ਲੰਘਾਤੀ, ਉਹ ਨਹੀਂ ਵਰਤਦੇ, ਤੈਨੂੰ ਕੀ ਪਤਾ ਪੁਰਾਣੀਆਂ ਗੱਲਾਂ ਕੀ ਹੋਈਆਂ ਵਾਂ, ਕਿਉਂ ਨਹੀਂ ਉਹ ਉਹਨਾਂ ਨੂੰ ਮੂੰਹ ਲਾਉਂਦੇ, ਕੋਈ ਗੱਲ ਹੀ ਹੁੰਦੀ ਆ।
ਚੱਲ ਕੋਈ ਨਾ ਜੀ, ਗਲਤੀ ਹੋ ਗਈ, ਮੈਂ ਤਾਂ ਪਤਾ ਨਹੀਂ ਕਿਉਂ ਨਾ ਚਾਹ ਕੇ ਵੀ ਗਲਤੀਆਂ ਕਰਦੀ ਰਹਿੰਦੀ ਆ, ਕੋਈ ਬੰਦਾ ਹੀ ਇਹੋ ਜਿਹਾ ਹੁੰਦਾ, ਉਹੇ ਜੀ ਮੈਂ ਆ ਬਸ ਵੀ ਮੈਥੋਂ ਗਲਤੀ ਹੋ ਹੀ ਜਾਂਦੀ ਹੈ, ਭਾਵੇਂ ਜਿੰਨਾ ਮਰਜ਼ੀ ਬਚਾ ਕੇ ਰਹਿ ਜਾ। ਪਰ ਇੱਕ ਗੱਲ ਕਹਿੰਦੀ ਆ ਮੈਂ, ਤੁਸੀਂ ਛੋਟੀ ਨੂੰ ਕਹਿ ਦਿਓ ਮੀਤ ਨੂੰ ਵੀ ਕੋਈ ਗੱਲ ਨੀ ਮੀਤ, ਵੀ ਇਹੋ ਜਿਹੀ ਨਹੀਂ ਹੈਗੀ ਤੇਰੀ ਜਠਾਣੀ।
ਉਹ ਬਸ ਚੁੱਪ ਕਰ ਜਾ, ਇੱਥੇ ਜੀਭ ਬੰਦ ਰੱਖੀ, ਕਰਕੇ ਦੇ ਦੂੰ ਹੱਲ ਮੈਂ ਪੈਸਿਆਂ ਦਾ ਕੋਈ, ਠੀਕ ਆ ਨਾ? ਉਹਨਾਂ ਦਾ ਨਾ ਘਰ ਪੱਟਦੀ, ਤੈਨੂੰ ਪਤਾ ਤਾਂ ਹੈਗਾਗਾ। ਨਾਲੇ ਤੂੰ ਨਹੀਂ ਮੇਰੇ ਤੇ ਸ਼ੱਕ ਕਰਦੀ ਰਹੀ ਜਦੋਂ ਵਿਆਹ ਹੋਇਆ, ਤੇ ਉਹ ਕੀ ਕਹੂਗੀ ਅਗਲੀ ਵੀ ਅੱਛਾ ਠੀਕ ਆ, ਉਹਦਾ ਬੰਦਾ ਹੁੰਦਾ ਨਹੀਂ, ਇਹਦਾ ਸਿੱਧਾ ਹੀ ਸ਼ੱਕ ਜਾਂਦਾਗਾ।
ਤੁਸੀਂ ਤਾਂ ਫਿਰ ਜਦੋਂ ਦੀ ਮੈਂ ਵਿਆਹੀ ਆਈ ਹਾਂ, ਤੁਸੀਂ ਤਾਂ ਮੇਰੇ ਕੋਲ ਕਦੇ ਬਹਿੰਦੇ ਖੜਦੇ ਵੀ, ਤੁਸੀਂ ਤਾਂ ਟਰੱਕ ਤੇ ਤੁਰੇ ਫਿਰਦੇ ਰਹਿੰਦੇ ਹੋ। ਬੰਦਾ ਕਦੇ ਤਾਂ ਛੁੱਟੀ ਲੈ ਕੇ ਆ ਹੀ ਜਾਂਦਾ ਹੁੰਦਾ ਵੀ ਚੱਲ ਕੋਈ ਨਾ ਗੱਡੀ ਤੇ ਮੈਂ ਹੋਰ ਕੋਈ ਬੰਦਾ ਰੱਖ ਲੈਣਾ ਮਹੀਨਾ।
ਜੇ ਟਰੱਕ ਚੱਲਦਾ ਨਾ ਤਾਂ ਹੀ ਘਰ ਚੱਲਦਾ ਆਪਣਾ।
ਚੱਲ ਠੀਕ ਹੈ ਜੀ, ਮੇਰੀ ਤਾਂ ਕਦੇ ਸਾਰ ਹੀ ਨਹੀਂ ਲੈਣੀ ਕਿਸੇ ਨੇ। ਉਹੀ ਗੱਲ, ਮੇਰੇ ਬਾਪੂ ਨੇ ਤਾਂ ਘਰ ਨਾਲ ਤੇ ਟਰੱਕ ਨਾਲ ਹੀ ਵਿਆਹੀ ਆ ਮੈਂ।
ਸਾਰ ਲੈ ਲਿਆ ਕਰੂੰ, ਗੌਰਮੈਂਟ ਤੇ ਬਿਠਾ ਕੇ ਲੈ ਜਾ ਕਰੂੰ ਤੈਨੂੰ, ਹੋਰ ਕੀ ਆ।
ਕੋਈ ਗੱਲ ਨਹੀਂ।
ਹੁਣ ਚਾਹ ਪਾਣੀ ਵੀ ਬਣਾਏਂਗੀ ਕਿ ਦਿਮਾਗ ਹੀ ਖਾਈ ਜਾਏਂਗੀ? ਆਉਣ ਸਾਰੀ ਮੇਰੇ ਸਾਲਿਆਂ ਦੀ ਨੇ ਦਿਮਾਗ ਖਰਾਬ ਕਰਤਾ ਵੀ ਘਰੇ ਬਿਠਾ ਕੇ ਇਹੋ ਜਿਹੀਆਂ ਗੱਲਾਂ ਹੀ ਕਰਨੀਆਂ ਹੁੰਦੀਆਂ, ਪੁੱਠੀਆਂ ਸਿੱਧੀਆਂ ਲਾਂਭੇ ਲਵਾਉਣੇ ਹੁੰਦੇ ਆ ਮੈਨੂੰ।
ਨਹੀਂ ਜੀ, ਮੈਂ ਬਸ ਸੁੱਤੀ ਉੱਠੀ ਸੀ ਤਾਂਹੀਓ ਮੈਨੂੰ ਸਿਰ ਦੁਖੀ ਜਾਂਦਾ ਸੀ। ਹੁਣ ਮੈਂ ਤੁਹਾਨੂੰ ਪਹਿਲਾਂ ਕੱਪੜੇ ਕੱਢ ਦਿੰਨੀ ਆ, ਕੁੜਤਾ ਪਜਾਮਾ, ਤੁਸੀਂ ਨਹਾ ਨੂੰ ਲਓ।
ਕੱਢਦੇ, ਨਾਲੇ ਤੜਕੇ ਜਾਣਾ ਮੈਂ, ਉਹ ਲੀੜੇ ਧੋ ਦੇ ਮੇਰੇ, ਮੁਸ਼ਕੇ ਪਏ ਆਗੇ, ਕਿੰਨੇ ਦਿਨ ਹੋ ਗਏ, ਚਾਰ ਚਾਰ ਦਿਨਾਂ ਬਾਅਦ ਲੀੜੇ ਬਦਲੇ ਆਗੇ।
ਮੁੜ ਕੇ ਮਹੀਨਾ ਦੋ ਮਹੀਨਾ ਫੇਰ ਨਹੀਂ ਆਉਣਾ, ਇੱਕ ਦੋ ਦਿਨ ਤਾਂ ਰਹਿ ਜਾ ਕਰੋ।
ਉਹ ਆਉਂਗਾ, ਕੋਈ ਗੱਲ ਨਹੀਂ, ਕੰਮ ਨਾਲ ਹੀ ਘਰ ਹੁੰਦਾ, ਠੀਕ ਆ ਨਾ?
ਚੱਲ ਠੀਕ ਹੈ ਜੀ, ਮੈਂ ਹੁਣ ਪਹਿਲਾਂ ਚਾਹ ਕਰਦਾ ਕਿ ਤੁਸੀਂ ਪਹਿਲਾਂ ਨਹਾ ਕੇ ਆਉਣਾ?
ਚਾਹ ਲਿਆ ਦੇ ਮੈਨੂੰ ਘੁੱਟ, ਫਿਰ ਮੈਂ ਨਹਾ ਕੇ ਆਉਣਾ, ਨਾਲੇ ਛੇਤੀ ਛੇਤੀ ਲੀੜੇ ਕੱਪੜੇ ਧੋ ਦੇ ਮੇਰੇ।
ਠੀਕ ਹੈ ਜੀ।